ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post, ਮੈਂ ਦਾਰਾ ਕਬੱਡੀ ਮੌਜੂਦ ਹਾਂ ਜੀ ਪਿੰਡ ਜੜਤੌਲੀ ਦੇ ਵਿੱਚ, ਅ, ਜਿੱਥੇ ਕਿ ਇੱਥੇ ਪਿਛਲੇ ਦਿਨੀ ਚੋਰਾਂ ਵੱਲੋਂ ਇਸ ਸਰਕਾਰੀ ਸਕੂਲ ਨੂੰ, ਸਰਕਾਰੀ ਹਾਈ ਸਕੂਲ ਤੇ ਸਰਕਾਰੀ ਪ੍ਰਾਇਮਰੀ ਸਕੂਲ ਨੂੰ ਨਿਸ਼ਾਨਾ ਬਣਾਇਆ ਗਿਆ, ਜਿੱਥੇ ਚੋਰਾਂ ਨੇ ਅ, ਜਿਹੜੀ ਇੱਥੇ ਵੱਡੇ ਪੱਧਰ ਤੇ ਜਿਹੜੀ ਚੋਰੀ ਕੀਤੀ ਆ, ਜਿਵੇਂ ਕਿ ਐਲ ਸੀ ਡੀ ਲੈ ਗਏ, ਗੇਟਾਂ ਦੇ ਤਾਲੇ ਤੋੜ ਕੇ, ਗੇਟ ਤੋੜ ਕੇ, ਅ, ਜਿਹੜਾ ਅੰਦਰੋਂ ਸਮਾਨ ਸੀ, ਜਿਵੇਂ ਕਿ ਅ, ਜਿਹੜੇ ਕੈਮਰੇ ਸੀ, ਕੈਮਰਾ ਕੈਮਰਿਆਂ ਦੇ ਡੀ ਵੀ ਆਰ ਵੀ ਨਾਲ ਹੀ ਲੈ ਗਏ, ਜਿਹੜੀ ਕਿ ਉਹਨਾਂ ਦੀ ਅ, ਇੱਕ ਨਿਸ਼ਾਨੀ ਸੀ ਚੋਰਾਂ ਨੂੰ ਫੜਨ ਦੀ, ਉਹ ਵੀ ਉਹ ਨਾਲ ਲੈ ਗਏ। ਤੇ ਆਪਾਂ ਇੱਥੇ ਹੁਣ ਅਸੀਂ ਸਕੂਲ ਦੇ ਵਿੱਚ ਪਹੁੰਚੇ ਹੋਏ ਹਾਂ ਤੇ ਗੱਲ ਕਰਾਂਗੇ ਜਿਹੜੇ ਇੱਥੋਂ ਦੇ ਟੀਚਰ ਸਾਹਿਬਾਨ ਨੇ ਵੀ ਕਦੋਂ ਦੀ ਗੱਲ ਆ, ਕੀ ਕੀ ਸਮਾਨ ਗਿਆ ਉਹਨਾਂ ਦਾ, ਤੇ ਗੱਲ ਕਰਾਂਗੇ ਇੱਥੋਂ ਦੇ ਜਿਹੜੇ ਅ, ਪਿੰਡ ਦੇ ਅ, ਵਸਨੀਕ ਨੇ ਉਹਨਾਂ ਨਾਲ ਵੀ ਗੱਲ ਕਰਾਂਗੇ ਤੇ ਗੱਲ ਨਾਲੇ ਕਰਾਂਗੇ ਆਪਾਂ ਅ, ਥਾਣਾ ਡੇਹਲੋਂ ਦੇ ਐਸ ਐਚ ਓ ਦੇ ਨਾਲ। ਆਓ ਜੀ। ਦਿਨੋ ਦਿਨ ਚੋਰਾਂ ਦੇ ਜਿਹੜੇ ਹੌਸਲੇ ਨੇ ਉਹ ਵੱਧਦੇ ਹੀ ਜਾਂਦੇ ਨੇ। ਜਿੱਥੇ ਚੋਰ ਰਾਹਗੀਰਾਂ ਨੂੰ ਲੁੱਟਦੇ ਸਨ, ਤਾਂ ਅੱਜ ਅ, ਅਸੀਂ ਦੇਖਿਆ ਇੱਕ ਦਿਨ ਪਹਿਲਾਂ ਜਿਹੜਾ ਚੋਰਾਂ ਨੇ ਸਕੂਲ ਨੂੰ ਨਿਸ਼ਾਨਾ ਬਣਾਇਆ ਇੱਥੇ, ਤੇ ਇੱਥੋਂ ਜਿਹੜੇ ਅ, ਬੱਚੇ ਪੜ੍ਹਦੇ ਨੇ, ਉਹ ਛੋਟੇ ਛੋਟੇ ਬੱਚੇ ਨੇ ਸਰਕਾਰੀ ਸਕੂਲ 'ਚ ਜਿਹੜੇ ਪੜ੍ਹਦੇ ਨੇ, ਉਹਨਾਂ ਦੇ ਵਰਤਣ ਵਾਲੀਆਂ ਚੀਜ਼ਾਂ ਨੇ ਜਿਹੜੇ ਇੱਥੋਂ ਚੋਰ ਲੈ ਗਏ ਹਨ। ਅ, ਸਾਡੇ ਕੋਲ ਉਹ ਸਕੂਲ ਦਾ ਸਟਾਫ ਮੌਜੂਦ ਆ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਤੁਹਾਡਾ?
ਕੁਲਦੀਪ ਕੌਰ, ਪੰਜਾਬੀ ਮਿਨਿਸਟਰ।
ਤੁਸੀਂ ਅ, ਸਰਕਾਰੀ ਹਾਈ ਸਕੂਲ 'ਚ ਪੜ੍ਹਦੇ ਹੋ ਤੁਸੀਂ?
ਹਾਂਜੀ, ਸਰਕਾਰੀ ਹਾਈ ਸਕੂਲ ਜੜਤੌਲੀ 'ਚ ਪੜ੍ਹਾਉਂਦੇ ਹਾਂ ਜੀ।
ਪੜ੍ਹਾਉਂਦੇ ਹੋ? ਠੀਕ ਹੈ, ਠੀਕ ਹੈ। ਤੇ ਜਿਹੜੀ ਇਹ ਪਿਛਲੇ ਦਿਨੀ ਇੱਥੇ ਘਟਨਾ ਹੋਈ ਹੈ ਚੋਰੀ ਦੀ, ਉਹਦੇ ਬਾਰੇ ਚਾਨਣਾ ਪਾਓ ਜੀ।
ਪਿਛਲੇ ਦਿਨੀ ਦਸ ਅਪ੍ਰੈਲ ਨੂੰ ਇਸ ਸਕੂਲ ਵਿੱਚ ਰਾਤ ਨੂੰ ਅਚਾਨਕ ਵਾਰਦਾਤ ਹੋਈ ਕਿ ਚੋਰਾਂ ਨੇ ਆ ਕੇ ਜਿੱਥੇ L C D, L E D ਜਿਹੜਾ ਆਰ ਓ ਟੀ ਰੂਮ ਆ, ਉਹਨੂੰ ਉਹਦਾ ਲੋਕ ਤੋੜਿਆ ਅਤੇ ਉਸ ਵਿੱਚ ਜਿਹੜੇ ਇੱਕ ਐਲ ਈ ਡੀ ਆ ਉਹਨੂੰ ਉਤਾਰ ਕੇ, ਛੋਟੀ ਸੀ ਨਾ, ਉਹਨੂੰ ਉਤਾਰ ਕੇ ਲੈ ਗਏ। ਦੂਸਰੀ ਜ਼ਿਆਦਾ ਵੱਡੀ ਸੀ, ਉਹ ਉਹਨਾਂ ਤੋਂ ਨਹੀਂ ਠੀਕ ਤਰ੍ਹਾਂ ਉਤਾਰ ਹੋਈ ਤਾਂ ਉੱਥੇ ਹੀ ਤੋੜ ਕੇ ਸਿੱਟ ਗਏ। ਇਸ ਕਰਕੇ ਬਹੁਤ ਭਾਰੀ ਨੁਕਸਾਨ ਕੀਤਾ ਉਹਨਾਂ ਨੇ। ਉਸ ਤੋਂ ਬਾਅਦ ਜਿਹੜੀ ਅਲਮਾਰੀ ਸੀ ਉਹ ਖੋਲ੍ਹ ਕੇ ਖੋਲ੍ਹੀ ਹੋਈ ਸੀ ਵੀ ਉਹ ਦੇਖਿਆ ਸੀ ਕੋਈ ਸਮਾਨ ਹੈਗਾ, ਪਰ ਉਹਦੇ ਵਿੱਚ ਸਿਰਫ ਬੱਚਿਆਂ ਦੇ ਪੜ੍ਹਨ ਵਾਲੀਆਂ ਕਿਤਾਬਾਂ ਹੀ ਨੇ। ਉਸ ਤੋਂ ਬਾਅਦ ਜਿਹੜੇ ਟੇਬਲ 'ਤੇ ਦਰਾਜ਼ ਸੀ ਉਹ ਵੀ ਸਾਰੇ ਖੁੱਲ੍ਹੇ ਹੋਏ ਸੀ ਵੀ ਉਹਨਾਂ ਨੇ ਆਲੇ ਦੁਆਲੇ ਵੀ ਸਾਰੇ ਬਹੁਤ ਦੇਖਿਆ, ਹੋਰ ਫੋਲ ਕੇ ਵੀ ਕੁਛ ਉਹਨਾਂ ਨੂੰ ਕੁਝ ਮਿਲ ਜਾਵੇ, ਪਰ ਉੱਥੇ ਸਿਰਫ ਕਿਤਾਬਾਂ ਹੀ ਪਈਆਂ ਨੇ, ਲਾਇਬ੍ਰੇਰੀ ਹੈ ਅਤੇ ਉਹਨਾਂ ਨੂੰ ਸਿਰਫ ਐਲ ਈ ਡੀ ਜਿਹੜੀ ਉਹ ਚੱਕ ਕੇ ਲੈ ਗਏ ਨੇ, ਬਾਕੀ ਸਮਾਨ ਉੱਥੇ ਹੀ ਸਾਰਾ ਖਿਲਰਿਆ ਪਿਆ ਸੀ।
ਮੈਮ, ਇੱਥੇ ਕੈਮਰੇ ਵੀ ਲੱਗੇ ਨੇ, ਤੁਸੀਂ ਕੈਮਰੇ ਨਹੀਂ ਦੇਖੇ?
ਹਾਂਜੀ, ਕੈਮਰੇ ਲੱਗੇ ਹੋਏ ਨੇ, ਪਰ ਉਹਨਾਂ ਡੀ ਵੀ ਆਰ ਪਿਛਲੇ ਸਾਲ ਇੱਕ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਇਹਨਾਂ 'ਤੇ ਚੋਰੀ ਹੋਈ ਸੀ, ਜਿਸ ਦੇ ਵਿੱਚ ਇਹਨਾਂ ਨੇ ਡੀ ਵੀ ਆਰ ਅਤੇ ਉਹਦੇ ਕੰਪਿਊਟਰ ਲੈਬ ਦੇ ਵਿੱਚੋਂ ਜਿਹੜੇ ਬੈਟਰੀਆਂ ਸੀ ਉਹ ਚੱਕ ਕੇ ਲੈ ਗਏ ਸੀ। ਅਤੇ ਕੈਮਰੇ ਹੈਗੇ ਨੇ ਪਰ ਚੱਲਦੇ ਨਹੀਂ ਹੈਗੇ, ਕਿਉਂਕਿ ਡੀ ਵੀ ਆਰ ਤਾਂ ਉਹ ਲਾ ਕੇ ਉਤਾਰ ਕੇ ਲੈ ਗਏ ਸੀ। ਉਸ ਤੋਂ ਬਾਅਦ ਜੇ ਗ੍ਰਾਂਟ ਨਹੀਂ ਆਈ, ਜਿਸ ਕਰਕੇ ਕੈਮਰੇ ਨਹੀਂ ਚੱਲਦੇ।
ਤੁਸੀਂ ਸੰਬੰਧਿਤ ਅਧਿਕਾਰੀਆਂ ਨੂੰ ਰਿਪੋਰਟ ਨਹੀਂ ਕੀਤੀ ਸੀ ਵੀ ਪਿਛਲੀ ਵਾਰੀ ਤੁਹਾਡੇ ਸਾਡੇ ਜਦੋਂ ਚੋਰੀ ਹੋਈ ਹੈ ਵੀ ਸਾਡਾ ਡੀ ਵੀ ਆਰ ਲੈ ਕੇ ਸਾਨੂੰ ਡੀ ਵੀ ਆਰ ਦਿੱਤਾ ਜਾਵੇ?
ਹਾਂਜੀ ਸਰ, ਅਸੀਂ ਥਾਣੇ ਵਿੱਚ ਵੀ ਪਿਛਲੇ ਸਾਲ ਵੀ ਜਦੋਂ ਇੱਕ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਚੋਰੀ ਹੋਈ ਹੈ ਤਾਂ ਥਾਣੇ ਵਿੱਚ ਰਿਪੋਰਟ ਲਿਖਾਈ ਸੀ। ਅਸੀਂ ਆਪਣੇ ਡੀ ਓ ਆਫਿਸ ਉੱਥੇ ਤੱਕ ਵੀ ਆਪਣੇ ਯਾਨੀ ਕਿ ਲੈਟਰ ਲਿਖੀ ਸੀ ਉਹਨਾਂ ਨੂੰ ਵੀ।
ਡੀ ਓ ਦਫ਼ਤਰ ਦੇ ਵਿੱਚ ਤੁਸੀਂ ਇਹ ਮੰਗ ਕੀਤੀ ਵੀ ਸਾਨੂੰ ਡੀ ਵੀ ਆਰ ਦਿੱਤੀ ਜਾਵੇ,
ਨਹੀਂ, ਡੀ ਵੀ ਆਰ ਤਾਂ ਸਰ ਉਹਨਾਂ ਨੂੰ ਅਸੀਂ ਆਪਣੇ ਜਿਹੜੀ ਚੋਰੀ ਹੋਈ ਉਹਦੇ ਬਾਰੇ ਪੂਰੀ ਜਾਣਕਾਰੀ ਦਿੱਤੀ ਸੀ।
ਤੇ ਉਸ ਤੋਂ ਬਾਅਦ ਤੁਸੀਂ ਡੀ ਵੀ ਆਰ ਮੰਗੀ ਨਹੀਂ ਉਹਨਾਂ ਤੋਂ?
ਨਹੀਂ ਸਰ, ਉਹ ਤਾਂ ਗ੍ਰਾਂਟ ਆਉਂਦੀ ਹੁੰਦੀ ਆ ਅਤੇ ਉਹ ਫਿਲਹਾਲ ਨਹੀਂ ਆਈ।
ਗ੍ਰਾਂਟ ਬਾਰੇ ਤੁਸੀਂ ਐਪਲੀਕੇਸ਼ਨ ਦਿੱਤੀ ਸੀ?
ਸਰ, ਉਹ ਤਾਂ ਬਸ ਉਹਨਾਂ ਨੂੰ ਦੱਸ ਦਿੱਤੀ, ਸੂਚਨਾ ਦੇ ਭੇਜ ਦਿੱਤੀ ਸੀਗੀ।
ਨਹੀਂ, ਤੁਸੀਂ ਚੋਰੀ ਦੀ ਸੂਚਨਾ ਦਿੱਤੀ ਸੀ, ਡੀ ਵੀ ਆਰ ਮੰਗਣ ਬਾਰੇ ਤਾਂ ਨਹੀਂ ਉਹਨਾਂ ਨੇ ਸੂਚਿਤ ਕੀਤਾ?
ਹਾਂਜੀ, ਚੋਰੀ। ਨਹੀਂ ਨਹੀਂ ਸਰ, ਡੀ ਵੀ ਆਰ ਬਾਰੇ ਕੋਈ ਸੂਚਨਾ ਨਹੀਂ ਸੀ।
ਤੁਹਾਨੂੰ ਲੱਗਦਾ ਨਹੀਂ ਸੀਗਾ ਵੀ ਜਿਹੜੇ ਚੋਰ ਅੱਜ ਚੋਰੀ ਕਰਕੇ ਕਿਸੇ ਟਾਈਮ ਫੇਰ ਵੀ ਆ ਸਕਦੇ ਨੇ, ਡੀ ਵੀ ਆਰ ਜ਼ਰੂਰੀ ਹੈ ਇੱਥੇ?
ਨਹੀਂ ਸਰ, ਡੀ ਵੀ ਆਰ ਚਲੋ ਜ਼ਰੂਰੀ ਤਾਂ ਜ਼ਰੂ ਹੈਗੀ ਆ, ਪਰ ਇਹ ਜ਼ਰੂਰਤ ਹੁਣ ਜ਼ਰੂਰੀ ਇਸ ਟਾਈਮ ਜਦੋਂ ਇਹ ਚੋਰੀ ਹੋਈ ਆ ਤਾਂ ਇਸ ਤਰ੍ਹਾਂ ਲੱਗ ਰਿਹਾ ਕਿ ਇੱਥੇ ਕੈਮਰੇ, ਕਿਉਂਕਿ ਜਦੋਂ ਕੈਮਰੇ ਲੱਗੇ ਹੁੰਦੇ ਨੇ, ਚੋਰ ਸਭ ਤੋਂ ਪਹਿਲਾਂ ਆ ਕੇ ਕੈਮਰੇ ਉਤਾਰਦੇ ਨੇ।
ਹਾਂਜੀ,
ਪਿਛਲੀ ਵਾਰ ਜਦੋਂ ਚੋਰੀ ਹੋਈ ਸੀ, ਡੀ ਵੀ ਆਰ ਸਭ ਤੋਂ ਪਹਿਲਾਂ ਉਤਾਰਿਆ ਸੀ, ਵੀ ਕੈਮਰਿਆਂ ਦੇ ਵਿੱਚ ਕਿੱਥੋਂ ਆ ਜਾਂਦੇ ਡੀ ਵੀ ਆਰ ਉਹਨਾਂ ਦੇ ਕੈਮਰੇ ਉਤਾਰ।
ਤੁਸੀਂ ਹੁਣ ਖੁਦ ਕਹਿ ਰਹੇ ਹੋ ਵੀ ਚੋਰ ਸਭ ਤੋਂ ਪਹਿਲਾਂ ਡੀ ਵੀ ਆਰ ਉਤਾਰਦੇ ਨੇ, ਪਰ ਤੁਸੀਂ ਪਿਛਲੀ ਵਾਰੀ ਇਹ ਕੋਸ਼ਿਸ਼ ਕਿਉਂ ਨਹੀਂ ਕੀਤੀ ਵੀ ਡੀ ਵੀ ਆਰ ਲਾ ਦਿੱਤੀ ਜਾਵੇ?
ਹਾਂਜੀ ਹਾਂਜੀ ਸਰ, ਕੋਸ਼ਿਸ਼ ਕੀਤੀ ਸੀਗੀ। ਉਸ ਹੌਲੀ ਹੌਲੀ ਜਿਵੇਂ ਗ੍ਰਾਂਟਸ ਆਉਂਦੀਆਂ ਨੇ ਤਾਂ ਹੌਲੀ ਹੌਲੀ ਸੈਸ਼ਨ ਸਟਾਰਟ ਹੋਇਆ ਨਾ, ਹੁਣ ਲੱਗਦਾ ਕਿ ਅਗਲੇ ਮਹੀਨੇ ਵਿੱਚ ਇਹਦੀ ਗ੍ਰਾਂਟ ਆ ਸਕਦੀ ਹੈ।
ਹਾਂਜੀ, ਹਾਂਜੀ। ਤੁਸੀਂ ਚਲੋ ਸੰਬੰਧਿਤ ਅਧਿਕਾਰੀਆਂ ਨੂੰ ਛੱਡੋ, ਪਿੰਡ ਦੇ ਕਿਸੇ ਦਾਨੀ ਸੱਜਣ ਨੂੰ ਜਾਂ ਪਿੰਡ ਦੀ ਪੰਚਾਇਤ ਨੂੰ ਤੁਸੀਂ ਕਿਹਾ ਨਹੀਂ ਵੀ ਸਾਡੇ ਡੀ ਵੀ ਆਰ ਲਗਾ ਦਿੱਤੀ ਜਾਵੇ?
ਨਹੀਂ ਸਰ, ਅਸੀਂ ਪਿੰਡ ਐਵੇਂ ਕਿਸੇ ਨੂੰ ਕੋਈ ਨਹੀਂ ਕਿਹਾ।
ਹੁਣ ਉਸ ਤੋਂ ਬਾਅਦ ਦੁਬਾਰਾ ਚੋਰੀ ਹੋ ਗਈ, ਹੁਣ ਤੁਸੀਂ ਇਹਦੇ ਬਾਰੇ ਗੌਰ ਕਰੋਗੇ ਵੀ ਡੀ ਵੀ ਆਰ ਲਗਾ ਦਿੱਤਾ ਜਾਵੇ ਇੱਥੇ?
ਹਾਂਜੀ ਹਾਂਜੀ ਸਰ, ਕੈਮਰਿਆਂ ਦਾ ਸਭ ਤੋਂ ਪਹਿਲਾਂ ਸਾਨੂੰ ਗੌਰ ਪਹਿਲਾਂ ਕੈਮਰੇ 'ਤੇ ਹੀ ਕੀਤਾ ਹੁਣ ਕਿ ਕੈਮਰੇ ਹੋਣੇ ਚਾਹੀਦੇ, ਪਰ ਕੈਮਰੇ ਅਸੀਂ ਕਿੱਥੇ ਤੱਕ ਅਸੀਂ ਉਹਨਾਂ ਨੂੰ ਸੰਭਾਲ ਸਕਦੇ, ਕਿਉਂਕਿ ਕੈਮਰੇ ਸਾਰੇ ਬਾਹਰ ਲੱਗੇ ਹੁੰਦੇ ਨੇ ਅਤੇ ਸਭ ਤੋਂ ਪਹਿਲਾਂ ਚੋਰ ਆ ਕੇ ਕੈਮਰਿਆਂ 'ਤੇ ਹੀ ਅਟੈਕ ਕਰਦੇ ਨੇ, ਕੈਮਰੇ ਉਤਾਰ ਲੈਂਦੇ ਨੇ।
ਹਾਂਜੀ, ਹਾਂਜੀ, ਹਾਂਜੀ,
ਉਸ ਤੋਂ ਬਾਅਦ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਕੀ ਚੋਰੀ ਆ ਜਾਂ ਕਿੱਥੋਂ ਚੋਰੀ ਕੀਤੀ ਆ।
ਠੀਕ ਹੈ। ਅਤੇ ਸਕੂਲ ਦੇ ਵਿੱਚ ਚੌਂਕੀਦਾਰ ਹੈਗੇ ਨੇ?
ਨਹੀਂ ਸਰ, ਚੌਂਕੀਦਾਰ ਦੀ ਇੱਥੇ ਪੋਸਟ ਹੈ ਨਹੀਂ, ਖਾਲੀ ਜ਼ਰੂਰ ਪਈ ਆ, ਪਰ ਇਹ ਤਾਂ ਸਰ ਨਹੀਂ ਪਤਾ, ਕਾਫੀ ਟਾਈਮ ਹੋ ਗਿਆ ਸਰ।
ਕਿੰਨੇ ਚਿਰ ਤੋਂ ਖਾਲੀ ਪਈ ਆ? ਅੱਛਾ, ਜਾਣੀ ਹੈ ਹੀ ਨਹੀਂ ਇੱਥੇ।
ਹਾਂਜੀ ਸਰ।
ਠੀਕ ਹੈ ਜੀ। ਚਲੋ ਆਪਾਂ ਗੱਲ ਕਰਦੇ ਹਾਂ ਹੁਣ ਸਰਕਾਰੀ ਪ੍ਰਾਇਮਰੀ ਸਕੂਲ ਦੇ ਜਿਹੜੇ ਅਧਿਆਪਕ ਨੇ ਉਹਨਾਂ ਨਾਲ। ਹਾਂ- ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਜਿਹੜੀ ਘਟਨਾ ਹੋਈ ਹੈ ਪਿਛਲੇ ਦਿਨੀ, ਕਿਵੇਂ ਹੋਈ ਹੈ, ਉਹਦੇ ਉਹਦੇ ਬਾਰੇ ਦੱਸੋ ਜੀ।
ਇਹ ਸਰ ਆਪਣੇ ਸਵੇਰੇ ਮੈਨੂੰ ਫੋਨ ਆਇਆ ਸਾਡੇ ਮਿਡ ਡੇ ਮੀਲ ਵਰਕਰ ਦਾ ਵੀ ਸਰ ਆਪਣੇ ਚੋਰੀ ਹੋ ਗਈ ਆ। ਜਦੋਂ ਮੈਂ ਸਾਢੇ ਸੱਤ ਵਜੇ ਸਕੂਲ ਪਹੁੰਚਿਆ ਤਾਂ ਜਿਹੜਾ ਸਾਡਾ ਪ੍ਰੀ ਪ੍ਰਾਇਮਰੀ ਦਾ ਕਮਰਾ ਸੀਗਾ, ਉਹਦੇ ਵਿੱਚ ਇੱਕ ਐਲ ਈ ਡੀ ਲਾਈ ਗਈ ਸੀਗੀ ਅਤੇ ਬੱਚਿਆਂ ਦੇ ਜਿਹੜੇ ਸਪੋਰਟਸ ਦਾ ਸਮਾਨ ਸੀ ਉਹ ਅਲਮੀਰਾ ਤੋੜੀ ਸੀ, ਪਰ ਸਮਾਨ ਨਹੀਂ ਚੱਕਿਆ ਉਹਨਾਂ ਨੇ। ਅਤੇ ਹਾਲ ਕਮਰੇ ਦੇ ਵਿੱਚ ਜਾ ਕੇ ਉਹਨਾਂ ਨੇ ਹਾਲ ਦਾ ਲੋਕ ਤੋੜਿਆ, ਪਰ ਉੱਥੇ ਵੀ ਸਮਾਨ ਵਗੈਰਾ ਠੀਕ ਸੀਗਾ। ਅਤੇ ਜਿਹੜੀ ਸਾਡੀ ਕਿਚਨ ਸੀਗੀ, ਉਹਦੀਆਂ ਜਿਹੜੀਆਂ ਜਾਲੀਆਂ ਨੇਗੀਆਂ, ਉਹਦੇ ਵਿੱਚ ਹੀ ਰੋਡ ਪਾ ਕੇ ਉਹਨਾਂ ਨੇ ਤੋੜਨ ਦੀ ਉਹਨੂੰ ਕੋਸ਼ਿਸ਼ ਕੀਤੀ ਜੀ।
ਤੁਹਾਡੇ ਸਕੂਲ ਚੋਂ ਕੀ ਕੀ ਚੀਜ਼ ਗਾਇਬ ਹੋਈ ਹੈ?
ਇੱਕ ਸਾਡੇ ਐਲ ਈ ਡੀ ਲੈ ਗਈ।
ਅੱਛਾ ਜੀ, ਕਿੰਨੀ ਬਾਈ ਕਿੰਨੀ ਦੀ ਸੀ?
ਹਾਂਜੀ, ਉਹ ਬੱਤੀ ਇੰਚੀ ਸੀਗੀ ਜੀ।
ਠੀਕ ਹੈ ਜੀ।
ਹਾਂਜੀ।
ਅਤੇ ਤੁਹਾਡੇ ਇਹ ਪਹਿਲੀ ਚੋਰੀ ਹੋਈ ਹੈ?
ਨਹੀਂ ਜੀ, ਇਸ ਤੋਂ ਪਹਿਲਾਂ ਵੀ ਆਪਣੇ ਇੱਕ ਅਪ੍ਰੈਲ, ਜਿਵੇਂ ਹਾਈ ਸਕੂਲ ਦੱਸਿਆ ਮੈਮ ਨੇ, ਇੱਕ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਸਾਡੇ।
ਸਕੂਲ ਦੋਨੇ ਹੀ ਇਕੱਠੇ ਨੇ, ਜਦੋਂ ਚੋਰੀ ਇੱਕ ਜਗ੍ਹਾ ਹੁੰਦੀ ਹੈ ਤਾਂ ਦੂਜੀ ਵੀ ਨਾਲ ਹੁੰਦੀ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਅਤੇ ਜਦੋਂ ਪਹਿਲਾਂ ਚੋਰੀ ਹੋਈ ਆ, ਉਹਦੇ ਬਾਰੇ ਤੁਸੀਂ ਮਹਿਕਮੇ ਨੂੰ ਜਾਂ ਸੰਬੰਧਿਤ ਥਾਣੇ ਨੂੰ?
ਹਾਂਜੀ, ਅਸੀਂ ਥਾਣੇ ਐਫ I R ਵਗੈਰਾ ਕਰਵਾਈ ਹੈ ਜੀ ਉਹਦੀ, ਜਿਹੜੀ ਇੱਕ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਚੋਰੀ ਹੋਈ, ਅਤੇ ਆਪਣੇ ਬੀ ਪੀ ਓ ਸਾਹਿਬ ਨੂੰ ਵੀ ਦੱਸਿਆ, ਕੱਲ੍ਹ ਵੀ ਮੈਂ ਬੀ ਪੀ ਓ ਸਾਹਿਬ ਨੂੰ ਦੱਸਿਆ ਵੀ ਸਾਡੇ ਇਹ ਚੀਜ਼ ਦੀ ਚੋਰੀ ਹੋਈ ਹੈ ਜੀ ਪਿਛਲੀ ਲਾਸਟ ਟਾਈਮ।
ਹਾਂਜੀ, ਹਾਂਜੀ, ਹਾਂਜੀ। ਅਤੇ ਫਿਰ ਕੋਈ ਚੋਰ ਫੜਿਆ ਨਹੀਂ ਗਿਆ?
ਨਹੀਂ ਸਰ, ਕੋਈ ਚੋਰ ਨਹੀਂ ਫੜਿਆ ਗਿਆ ਜੀ।
ਅੱਛਾ ਜੀ,
ਅਤੇ ਲਾਸਟ ਟਾਈਮ ਸਾਡਾ ਬਹੁਤ ਨੁਕਸਾਨ ਕਰ ਗਏ, ਬੱਚਿਆਂ ਦੇ ਛੋਟੇ ਛੋਟੇ ਬੱਚਿਆਂ ਦੇ ਪ੍ਰੀ ਪ੍ਰਾਇਮਰੀ ਬੂਟ ਸੀ, ਉਹਨਾਂ ਦੇ ਬੈਗ ਸੀਗੇ ਅਤੇ ਦੋ ਐਲ ਈ ਡੀਆਂ ਲੈ ਗਏ ਜੀ, ਅਤੇ ਆਪਣੇ ਲਿਸਨਿੰਗ ਲੈਬ ਪੂਰੀ ਸਾਰੀ ਪੱਟ ਕੇ ਹੀ ਲੈ ਗਏ ਜੀ।
ਹਾਂਜੀ, ਅੱਛਾ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਵੀ ਚੋਰ ਨੇ ਜਿਹੜੇ, ਉਹਨਾਂ ਨੇ ਜਿੱਥੇ ਐਲ ਐਲ ਸੀ ਡੀ ਨੂੰ ਨਿਸ਼ਾਨਾ ਬਣਾਇਆ, ਉੱਥੇ ਜਿਹੜੇ ਬੱਚਿਆਂ ਦੇ ਜਿਵੇਂ ਦੱਸ ਰਹੇ ਨੇ ਵੀ ਉਹਨਾਂ ਦੇ ਬੂਟ ਸੀਗੇ, ਉਹਨਾਂ ਦੇ ਬੈਗ ਸੀਗੇ, ਉਹ ਵੀ ਤੱਕ ਨਹੀਂ ਬਖਸ਼ੇ, ਜਿਹੜੇ ਬੱਚਿਆਂ ਦੇ ਛੋਟੇ ਖਿਡੌਣੇ ਹੁੰਦੇ ਨੇ।
ਬੈਗ ਸੀਗੇ ਟਵਾਏ, ਛੋਟੇ ਖਿਡੌਣੇ ਵੀ ਲੈ ਗਏ।
ਮੈਂ ਹੈਰਾਨ ਹੈਰਾਨੀ ਦੀ ਗੱਲ ਇਹ ਆ ਵੀ ਜਿਹੜੇ ਚੋਰ ਨੇ ਉਹਨਾਂ ਨੇ ਬੱਚਿਆਂ ਤੱਕ ਵੀ ਰਹਿਮ ਨਹੀਂ ਕੀਤਾ। ਜਿੱਥੇ ਇੱਕ ਪਾਸੇ ਉਹਨਾਂ ਨੇ ਆਪਣੇ ਐਲ ਸੀ ਡੀ ਵਗੈਰਾ ਲੈ ਕੇ ਗਏ ਨੇ, ਉੱਥੇ ਹੀ ਉਹਨਾਂ ਨੇ ਜਿਹੜੇ ਬੱਚਿਆਂ ਦੇ ਛੋਟੇ ਛੋਟੇ ਖਿਡੌਣੇ ਨੇ, ਉੱਥੋਂ ਤੱਕ ਵੀ ਉਹਨਾਂ ਨੇ ਜਿਹੜੀ ਇਹ ਚੋਰੀ ਕੀਤੀ ਆ। ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਡਿਮਾਂਡ ਕਰਦੇ ਹਾਂ ਵੀ ਸਾਨੂੰ ਚੌਂਕੀਦਾਰ ਦਿੱਤਾ ਜਾਵੇ। ਜਿੱਥੇ ਸਰਕਾਰ ਸਾਨੂੰ ਹਰ ਸਾਲ ਇੰਨੀਆਂ ਗ੍ਰਾਂਟਾਂ ਭੇਜਦੀ ਆ, ਉਹਨੂੰ ਰਖਵਾਲਾ ਵੀ ਚਾਹੀਦਾ ਸਾਨੂੰ ਜੀ।
ਹੂੰ ਹੂੰ ਹੂੰ।
ਇੱਕ ਚੌਂਕੀਦਾਰ ਹੋਵੇ, ਘੱਟੋ ਘੱਟ ਬੰਦੇ ਨੂੰ ਡਰ ਤਾਂ ਹੋਵੇ ਵੀ ਹਾਂ ਸਕੂਲ ਦੇ ਵਿੱਚ ਇੱਕ ਚੌਂਕੀਦਾਰ ਹੈ, ਕੋਈ ਬੰਦਾ ਹੈ।
ਤੁਹਾਡੇ ਸਕੂਲ ਦੇ ਵਿੱਚ ਕੈਮਰੇ ਲੱਗੇ ਹੋਏ ਨੇ?
ਹਾਂਜੀ, ਕੈਮਰੇ ਲੱਗੇ ਹੋਏ ਨੇ ਜੀ। ਉਹ ਲਾਸਟ ਡੀ ਵੀ ਆਰ ਹੈਗੀ, ਲਾਸਟ ਟਾਈਮ ਤਾਰਾਂ ਕੱਟ ਗਏ ਸੀ ਜੀ ਉਹ।
ਤੇ ਉਹਨਾਂ ਦੀ ਡੀ ਵੀ ਆਰ?
ਤੇ ਤੁਸੀਂ ਵੀ ਜਦੋਂ ਦੀ ਤਾਰਾਂ ਨਹੀਂ ਲਵਾਈਆਂ?
ਨਹੀਂ, ਤਾਰਾਂ ਲੱਗ ਗਈਆਂ ਜੀ, ਹੁਣ ਤਾਂ ਲੱਗੀਆਂ ਨੇ ਤਾਰਾਂ ਜੀ।
ਹੁਣ ਕਦੋਂ ਲਵਾਈਆਂ ਨੇ?
ਉਸ ਤੋਂ ਬਾਅਦ ਹੀ ਲਵਾ ਲਈਆਂ ਸੀਗੀਆਂ ਜੀ ਅਸੀਂ।
ਤੇ ਫਿਰ ਉਹਦੇ ਵਿੱਚ ਤਾਂ ਸਾਰੀ ਆ ਗਈ ਹੋਣੀ ਵੀਡੀਓ।
ਉਹ ਲਖਵਿੰਦਰ ਸਰ ਕੋਲ ਸਾਡੇ ਹੈੱਡ ਨੇਗੇ ਜੀ, ਉਹ ਐਫ I R ਕਰਾਉਣ ਗਏ ਨੇਗੇ, ਉਹਨਾਂ ਕੋਲ ਆ ਜੀ ਉਹਨਾਂ ਦਾ ਪਾਸਪੋਰਟ।
ਹਾਂਜੀ, ਉਹਨਾਂ ਨੇ ਖੰਗਾਲੀ ਆ ਵੀਡੀਓ?
ਨਹੀਂ ਆਉਣਾ ਜੀ ਉਹਨਾਂ ਨੇ, ਹੁਣ ਆਉਣਗੇ ਉੱਥੇ ਐਫ I R ਕਰਵਾ ਕੇ ਫਿਰ ਦੇਖਦੇ ਹਾਂ ਜੀ ਅਸੀਂ।
ਹੁਣ ਤੱਕ ਦੇਖੀ ਨਹੀਂ ਤੁਸੀਂ?
ਨਹੀਂ ਦੇਖੀ ਨਹੀਂ ਜੀ।
ਅੱਛਾ, ਯਾਨੀ ਤੁਹਾਡੇ ਕੋਲ ਡੀ ਵੀ ਆਰ ਹੈਗੀ ਆ।
ਹਾਂਜੀ, ਡੀਜ਼ਲ ਹੈਗੀ ਸਾਡੇ।
ਕੀ ਤੁਸੀਂ ਮੰਗ ਕਰਦੇ ਹੁਣ?
ਬਸ ਇਹੀ ਮੰਗ ਹੈ ਸਾਨੂੰ ਚੌਂਕੀਦਾਰ ਦਿੱਤਾ ਜਾਵੇ ਜੀ।
ਠੀਕ ਹੈ।
ਹਾਂਜੀ।
ਸਾਡੇ ਕੋਲ ਸਕੂ ਇਸ ਪਿੰਡ ਦੇ ਵਸਨੀਕ ਵੀ ਖੜ੍ਹੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਤੁਸੀਂ ਇੱਥੇ ਦੇਖਿਆ ਜੇ ਇਹ ਸਾਲ ਦੇ ਵਿੱਚ ਦੋ ਚੋਰੀਆਂ ਹੋ ਚੁੱਕੀਆਂ ਹਨ, ਉਦੋਂ ਪਹਿਲਾਂ ਵੀ ਚੋਰੀਆਂ ਹੋਈਆਂ ਸਨ, ਕਿਵੇਂ ਦੇਖਦੇ ਹੋ ਤੁਸੀਂ?
ਬਹੁਤ ਹੀ ਮਾੜੀ ਗੱਲ ਹੈ ਜੀ, ਬਹੁਤ ਜ਼ਿਆਦਾ ਨੁਕਸਾਨ ਕਰਕੇ ਗਏ ਨੇ। ਪਹਿਲਾਂ ਵੀ ਬਹੁਤ ਜ਼ਿਆਦਾ, ਪਹਿਲਾਂ ਤਾਂ ਬਹੁਤ ਜ਼ਿਆਦਾ ਹੀ ਨੁਕਸਾਨ ਕਰਕੇ ਗਏ ਸੀਗੇ ਪਿਛਲੀ ਵਾਰ, ਪਰ ਉਦੋਂ ਵੀ ਕੋਈ ਪੁਲਿਸ ਨੇ ਵੀ ਕੋਈ ਏਡੀ ਵੱਡੀ ਕਾਰਵਾਈ ਨਹੀਂ ਕੀਤੀ ਅਤੇ ਨਾ ਕੋਈ ਇੱਥੇ ਚੌਂਕੀਦਾਰ ਆ ਜੀ। ਅਸੀਂ ਕਿਹਾ ਵਾ ਆਪਦੇ ਪੱਧਰ 'ਤੇ, ਪਿੰਡ ਪੱਧਰ 'ਤੇ ਵੀ ਅਸੀਂ ਤਾਂ ਦੋ ਤਿੰਨ ਵਾਰੀ ਕਹਿ ਚੁੱਕੇ ਹਾਂ ਬਈ ਇਹ ਕੰਮ ਹੋਣਾ ਚਾਹੀਦਾ, ਚੌਂਕੀਦਾਰ ਚਾਹੀਦਾ ਜੀ ਇੱਥੇ।
ਪਿਛਲੀ ਵਾਰੀ ਪੁਲਿਸ ਨੇ ਕੋਈ ਇੰਨੀ ਸਖਤਾਈ ਕੀਤੀ ਨਹੀਂ,
ਨਾ ਜੀ ਨਾ, ਆਏ ਸੀਗੇ ਬਸ ਚੈੱਕ ਕਰਕੇ ਚਲੇ ਗਏ ਜੀ। ਉਦੋਂ ਬਾਅਦ ਤਾਂ ਮੈਨੂੰ ਲੱਗਦਾ ਠੱਪ ਹੀ ਹੋ ਗਿਆ ਮਾਮਲਾ।
ਹੁਣ ਹੁਣ ਐਤਕੀ?
ਐਤਕੀ ਤਾਂ ਜੀ ਮੈਂ ਕੱਲ੍ਹ ਸਵੇਰੇ ਹੀ ਆਇਆ ਸੀਗਾ, ਉਦੋਂ ਬਾਅਦ ਇਹ ਮਾਸਟਰ ਜੀ ਕਹਿੰਦੇ ਵੀ ਪੁਲਿਸ ਵਾਲੇ ਆਏ ਸੀਗੇ, ਮੌਕਾ ਦੇਖ ਕੇ।
ਅੱਛਾ
ਉਦੋਂ ਬਾਅਦ ਤਾਂ ਮੈਨੂੰ ਨਹੀਂ ਲੱਗਦਾ ਜੀ ਕੋਈ, ਹੁਣ ਪਤਾ ਨਹੀਂ ਆਪਾਂ ਨੂੰ।
ਅੱਛਾ ਜੀ, ਕੀ ਤੁਸੀਂ ਮੰਗ ਕਰਦੇ ਹੋ?
ਹਾਂਜੀ, ਮੰਗ ਕਰਦੇ ਹਾਂ ਜੀ ਚੋਰ ਫੜੇ ਜਾਣ, ਕੋਈ ਨਸ਼ੇੜੀ ਬੰਦੇ ਹੀ ਨੇ, ਹੋਰ ਇੱਥੇ ਕੌਣ ਆਉਂਦਾ ਵਾ, ਫੜੇ ਜਾਣ ਜੀ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਹੂੰ ਹੂੰ
ਮੇਨ ਗੱਲ ਤਾਂ ਚੋਰ ਫੜੇ ਜਾਣ ਜੀ, ਚੌਂਕੀਦਾਰ ਵੀ ਰੱਖਿਆ ਜਾਵੇ, ਚੋਰ ਪਹਿਲੀ ਗੱਲ ਚੋਰ ਫੜੇ ਜਾਣ। ਹੁਣ ਜਵਾਕਾਂ ਦੀ
ਚੋਰ ਕਿਵੇਂ ਫੜੇ ਜਾਣਗੇ ਯਾਰ, ਜਿੱਥੇ ਚੋਰਾਂ ਦੀ ਵੀਡੀਓ ਬਣਨੀ ਉੱਥੇ ਡੀ ਵੀ ਆਰ ਹੀ ਨਹੀਂ ਹੈਗੇ।
ਇਹ ਤਾਂ ਜੀ ਹੁਣ ਸਕੂਲ ਸਟਾਫ ਹੀ ਦੱਸ ਸਕਦਾ ਵਾ ਇਹਦੇ ਬਾਰੇ, ਹੈ ਨਾ, ਇਹ ਤੇ ਬਾਰੇ ਤਾਂ ਅਸੀਂ ਕੋਈ ਦੱਸ ਨਹੀਂ।
ਜਿਵੇਂ ਮੈਮ ਦੱਸ ਰਹੇ ਨੇ ਵੀ ਇੱਕ ਸਾਲ ਪਹਿਲਾਂ ਡੀ ਵੀ ਆਰ ਚੋਰੀ ਹੋ ਗਿਆ ਸੀ, ਪਰ ਅਸੀਂ ਮੁੜ ਕੇ ਡੀ ਵੀ ਆਰ ਹੀ ਨਹੀਂ ਲਵਾਇਆ।
ਹਾਂਜੀ, ਚਲੋ ਇਹਨਾਂ ਦੀ ਕੋਈ ਮਜਬੂਰੀ ਹੋਊਗੀ ਜੀ ਵੀ ਜਿਵੇਂ ਗ੍ਰਾਂਟ ਨਹੀਂ ਆਈ ਕਹਿੰਦੇ ਹੈ ਨਾ, ਵੀ ਆਪਦੇ ਪੱਧਰ 'ਤੇ ਨਹੀਂ ਕਰ ਸਕਦੇ ਹੋਣੇ, ਉਹ ਚੱਕਰ ਹੋਊਗਾ ਜੀ। ਮਹਿਕਮੇ ਨੂੰ ਵੀ ਚਾਹੀਦਾ ਵਾ, ਮਹਿਕਮੇ ਨੂੰ ਵੀ ਇਸ ਗੱਲ ਤਾਂ ਹੁਣ ਮਹਿਕਮੇ ਨੂੰ ਪਤਾ, ਜਦੋਂ ਇੰਨਾ ਨੁਕਸਾਨ ਹੋਇਆ, ਗ੍ਰਾਂਟ ਦਿੱਤੀ, ਉਹ ਚੋਰੀ ਹੋ ਗਈ, ਕੀ ਫਾਇਦਾ ਜੀ ਫਿਰ ਉਹ ਗੱਲ ਦਾ? ਉੱਧਰ ਗ੍ਰਾਂਟ ਹੀ ਨਾ ਦਿੱਤੀ ਜਾਵੇ।
ਹੂੰ
ਜੇ ਚੀਜ਼ ਜਵਾਕਾਂ ਕੋਲੇ ਬਚਣੀ ਨਹੀਂ, ਜਿੰਨਾਂ ਦਾ ਪੜ੍ਹਨਾ ਜਵਾਕਾਂ ਨੇ ਕੋਈ ਬਚਣਾ ਨਹੀਂ, ਫਿਰ ਕੀ ਫਾਇਦਾ ਜੀ ਇਹਨਾਂ ਚੀਜ਼ਾਂ ਦਾ?
ਤੁਸੀਂ ਵੀ ਇਸ ਪਿੰਡ ਦੇ ਰਹਿਣ ਵਾਲੇ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਮੈਂ ਤਾਂ ਇਹੀ ਕਹਿਣਾ ਜੀ, ਹੁਣ ਇਹਦਾ ਪ੍ਰੋਪਰ ਹੱਲ ਲੱਭਣਾ ਚਾਹੀਦਾ, ਕਿਉਂਕਿ ਹੁਣ ਇਹ ਚੀਜ਼ ਨੂੰ ਤਾਂ ਚੌਥੀ ਵਾਰੀ ਹੋ ਗਿਆ ਜੀ ਇਹ, ਅਤੇ ਇੱਕ ਸਹਿਮ ਹੋ ਜਾਂਦਾ ਬੰਦੇ ਦੇ ਅੰਦਰ। ਹੁਣ ਦੇਖੋ ਸਮਾਨ ਤਾਂ ਫੇਰ ਆ ਜਾਊਗਾ ਦੁਬਾਰਾ, ਚਾਹੇ ਗ੍ਰਾਂਟ ਨਾਲ ਆ ਜਾਵੇ, ਚਾਹੇ ਕੋਈ ਦਾਨੀ ਸੱਜਣ ਕਰ ਦੇਵੇ। ਉਸ ਤੋਂ ਬਾਅਦ ਜੇ ਹੁਣ ਪ੍ਰੋਪਰ ਜਿਵੇਂ ਚੌਂਕੀਦਾਰ ਨਹੀਂ ਹੈਗਾ, ਕੈਮਰੇ ਵਗੈਰਾ ਨਹੀਂ ਹੈਗੇ, ਨਹੀਂ ਪਤਾ ਲੱਗਣਾ ਅਤੇ ਉਹ ਫੇਰ ਜਾਊਗਾ।
ਹੂੰ ਹੂੰ ਠੀਕ ਹੈ।
ਸਰ ਇਹੀ ਗੱਲਾਂ ਫੇਰ ਹੋ ਜਾਣਗੀਆਂ।
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਜੀ ਪ੍ਰੋਪਰ ਜੋ ਜਿਹੜੇ ਹੁਣ ਪਹਿਲੇ ਦਾ ਸਕੂਲ ਦੇ ਜਿਹੜਾ ਸਟਾਫ ਆ ਵੀ ਇਹ ਕੀ ਕਹਿੰਦੇ ਨੇ ਵੀ ਸਾਨੂੰ ਕੀ ਚਾਹੀਦਾ ਇੱਥੇ, ਅਤੇ ਇਹਨਾਂ ਵੱਲੋਂ ਇਹਨਾਂ ਨੂੰ ਲਿਖ ਕੇ ਦੇਣਾ ਚਾਹੀਦਾ ਵੀ ਸਾਨੂੰ ਚੌਕੀਦਾਰ ਹਰ ਹਾਲਤ ਵਿੱਚ ਚਾਹੀਦਾ, ਚਾਹੇ ਉਹ ਸਵੇਰੇ ਲੱਗ ਜਾਵੇ ਚੌਕੀਦਾਰ ਆ ਕੇ।
ਹੂੰ ਹਾਂਜੀ, ਠੀਕ ਹੈ ਜੀ।
ਅਤੇ ਉਹ ਕਿਹਨੇ ਲਵਾਉਣਾ ਉਹ ਦੇਖਣਾ ਜੀ, ਕਿਹਨੇ ਦੇਖਣਾ, ਵੀ ਉਹ ਸਰਕਾਰ ਨੇ ਦੇਖਣਾ ਜਾਂ ਐਮ ਐਲ ਏ ਸਾਹਿਬ ਨੇ ਦੇਖਣਾ ਜਾਂ ਕਿਹਨੇ ਦੇਖਣਾ ਜਾਂ ਬੀ ਡੀ ਪੀ ਓ ਉੱਥੇ ਸਾਹਿਬ ਬੀ ਡੀ ਓ ਸਾਹਿਬ ਨੇ ਦੇਖਣਾ, ਕੀ ਇਹਨਾਂ ਦੇ ਹੁੰਦੇ ਨੇ ਉਹ।
ਹਾਂਜੀ, ਡੀ ਓ ਸਾਹਿਬ।
ਠੀਕ ਹੈ। ਇਹ ਸਨ ਪਿੰਡ ਦੇ ਉਹ ਵਸਨੀਕ ਤੇ ਸਕੂਲ ਦਾ ਉਹ ਸਟਾਫ ਜਿਨ੍ਹਾਂ ਨੇ ਕਿ ਪਿਛਲੇ ਦਿਨੀ ਜਿਹੜੀ ਇੱਥੇ ਚੋਰੀ ਹੋਈ ਹੈ ਉਹਦੇ ਬਾਰੇ ਦੱਸਿਆ। ਅ, ਜਿੱਥੇ ਇੱਕ ਸਾਲ ਪਹਿਲਾਂ ਇੱਥੇ ਚੋਰੀ ਹੋਈ ਆ, ਜਦੋਂ ਵੀ ਜਿਹੜੇ ਚੋਰ ਨੇ ਉਹ ਕਾਫੀ ਵੱਡੀ ਪੱਧਰ ਤੇ ਜਿਹੜਾ ਇੱਥੋਂ ਸਮਾਨ ਲੈ ਕੇ ਗਏ ਹਨ, ਤੇ ਐਤਕੀ ਵੀ ਇਹਨਾਂ ਨੇ ਦੱਸਿਆ ਵੀ ਜਿਹੜੇ ਐਲ ਸੀ ਡੀ ਵਗੈਰਾ ਜਾਂ ਹੋਰ ਜਿਹੜਾ ਸਮਾਨ ਆ ਇੱਥੋਂ ਅ, ਲੈ ਕੇ ਜਾ ਚੁੱਕੇ ਨੇ ਚੋਰ। ਹੁਣ ਦੇਖਣਾ ਇਹ ਆ ਵੀ ਸੰਬੰਧਿਤ ਥਾਣਾ ਇਸ ਚੋਰੀ ਪ੍ਰਤੀ ਕਿੰਨਾ ਕੁ ਸੁਚੇਤ ਹੁੰਦਾ, ਤੇ ਪਿਛਲੀ ਵਾਰੀ ਵੀ ਜਦੋਂ ਇਹਨਾਂ ਨੇ ਉੱਥੇ ਰਿਪੋਰਟ ਲਿਖਾਈ ਸੀ ਤਾਂ ਕੋਈ ਵੀ ਜਿਹੜਾ ਚੋਰ ਆ ਉਹ ਨਹੀਂ ਫੜਿਆ ਗਿਆ ਸੀ। ਅਸੀਂ ਇਸ ਚੋਰੀ ਸੰਬੰਧੀ ਸੰਬੰਧਿਤ ਜਿਹੜਾ ਐਮ ਐਲ ਏ ਸਾਹਿਬਾਨ ਨੇ ਉਹਨਾਂ ਨੂੰ ਵੀ ਅ, ਦੱਸ ਚੁੱਕੇ ਆ। ਹੁਣ ਦੇਖਣਾ ਇਹ ਆ ਵੀ ਜਿਹੜਾ ਚੋਰ ਹੈ, ਚੋਰ ਨੇ ਆਏ ਦਿਨ ਇੱਥੇ ਚੋਰੀ ਕੀਤੀ ਜਾਂਦੀ ਹੈ, ਉਹ ਫੜੇ ਜਾਂਦੇ ਨੇ ਜਾਂ ਨਹੀਂ ਫੜੇ। ਅ, ਮੌਜੂਦ ਆ ਜੀ ਪਿੰਡ ਜੜਤੌਲੀ ਦੇ ਵਿੱਚ ਸਰਕਾਰੀ ਹਾਈ ਸਕੂਲ ਦੇ ਵਿੱਚ, ਜਿੱਥੇ ਕਿ ਇੱਥੇ ਪਿਛਲੇ ਦਿਨ ਜਿਹੜੀ ਚੋਰੀ ਹੋਈ ਆ। ਅ, ਸਾਡੇ ਕੋਲ ਇੱਥੋਂ ਦੇ ਮੁੱਖ ਅਧਿਆਪਕ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਅਸੀਂ ਸਾਨੂੰ ਪਤਾ ਲੱਗਿਆ ਵੀ ਪਿੰਡ ਜੜਤੌਲੀ ਦੇ ਵਿੱਚ ਸਰਕਾਰੀ ਹਾਈ ਸਕੂਲ ਤੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਲਗਾਤਾਰ ਚਾਰ ਚੋਰੀਆਂ ਹੋ ਚੁੱਕੀਆਂ ਹਨ, ਤੇ ਪਿਛਲੇ ਦਿਨੀ ਵੀ ਚੋਰੀ ਹੋਈ ਹੈ, ਇੱਕ ਸਾਲ ਪਹਿਲਾਂ ਵੀ ਚੋਰੀ ਹੋਈ ਹੈ।
ਹਾਂਜੀ।
ਹਰ ਵੇਲੇ ਇਹੀ ਸਕੂਲ ਨੂੰ ਕਿਉਂ ਨਿਸ਼ਾਨਾ ਬਣਾਇਆ ਜਾਂਦਾ?
ਹਾਂਜੀ ਸਰ, ਇਹੀ ਸਕੂਲ ਨੂੰ ਨਿਸ਼ਾਨਾ ਬਣਾਉਣ ਦਾ ਕਾਰਨ ਮੈਨੂੰ ਇੱਕੋ ਹੀ ਲੱਗਦਾ ਵੀ ਪਿੰਡ ਤੋਂ ਬਾਹਰ ਆ ਸਕੂਲ, ਜਿਹਦੇ ਕਰਕੇ ਉਹਨਾਂ ਨੂੰ ਪਤਾ ਹੁੰਦਾ ਵੀ ਇੱਥੇ ਕੋਈ ਆਵਾਜਾਈ ਘੱਟ ਹੀ ਹੁੰਦੀ ਆ ਸਕੂਲ ਟਾਈਮ ਤੋਂ ਬਾਅਦ ਵੀ ਜਾਂ ਸ਼ਾਮ ਨੂੰ ਕਹਿ ਲਓ, ਤਾਂ ਕਰਕੇ ਇਹਨੂੰ ਨਿਸ਼ਾਨਾ ਬਣਾਇਆ ਜਾਂਦਾ। ਵੈਸੇ ਵੀ ਸਰ ਆਲੇ ਦੁਆਲੇ ਏਰੀਏ ਵਿੱਚ ਜਿਹੜਾ ਵੀ ਸਕੂਲ ਪਿੰਡ ਤੋਂ ਬਾਹਰ ਆ, ਉੱਥੇ ਇਹ ਪ੍ਰੋਬਲਮ ਆਉਂਦੀ ਹੀ ਆਉਂਦੀ ਹੈ।
ਕੀ ਕੀ ਚੋਰੀ ਹੋਈ ਹੈ?
ਸਰ ਦੋ ਐਲ ਐਲ ਈ ਡੀ ਸੀਗੀਆਂ ਸਾਡੀਆਂ, ਲਾਇਬ੍ਰੇਰੀ ਰੂਮ ਦੇ ਵਿੱਚ ਇੰਸਟਾਲ ਸੀਗੀਆਂ, ਉਹ ਇੱਕ ਡੈਮੇਜ ਕਰਤੀ ਉਹਨਾਂ ਨੇ, ਇੱਕ ਚੱਕ ਕੇ ਲੈ ਗਏ।
ਕਿੰਨੀ ਕਿੰਨੇ ਇੰਚੀ ਦੀ ਸੀ?
ਇੱਕ ਫੋਰਟੀ ਸੈਵਨ ਇੰਚ ਦੀ ਆ, ਇੱਕ ਮੇਬੀ ਏਟੀਨ ਜਾਂ ਟਵੰਟੀ ਟਵੰਟੀ।
ਇਸ ਤੋਂ ਇਲਾਵਾ ਕੁਛ ਹੋਰ?
ਨਹੀਂ, ਇਸ ਤੋਂ ਇਲਾਵਾ ਕੁਛ ਨਹੀਂ ਸਰ।
ਪੁਲਿਸ ਨੂੰ ਤੁਸੀਂ ਸੂਚਿਤ ਕਰਤਾ?
ਹਾਂਜੀ ਸਰ, ਪੁਲਿਸ ਨੂੰ ਸੂਚਿਤ ਕਰਤਾ।
ਪੁਲਿਸ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ ਪੁਲਿਸ ਦੀ ਨੂੰ?
ਕੱਲ੍ਹ ਤਾਂ ਸਰ ਉਹ ਜਦੋਂ ਮੈਂ ਸਕੂਲ ਮਤਲਬ ਛੁੱਟੀ ਦੌਰਾਨ ਸਕੂਲ ਖੋਲ੍ਹਿਆ ਤਾਂ ਆਏ ਸੀ, ਤਫਤੀਸ਼ ਕਰ ਕਰ ਗਏ, ਉਹਨਾਂ ਨੇ ਕਰ ਲਈ ਤਫਤੀਸ਼ ਅਤੇ ਅੱਜ ਉਹਨਾਂ ਨੇ ਰਿਪੋਰਟ ਕੀਤੀ ਹੈ ਹੁਣ।
ਪਿਛਲੀ ਵਾਰੀ ਕੀ ਕੀ ਚੋਰੀ ਹੋਇਆ ਸੀ?
ਪਿਛਲੀ ਵਾਰ ਸਰ ਸਾਡੇ ਕੰਪਿਊਟਰ ਲੈਬ ਦੇ ਵਿੱਚ ਛੇ ਬੈਟਰੀਆਂ ਸੀਗੀਆਂ, ਉਹ ਸੀ, ਇੱਕ ਕੈਮਰਿਆਂ ਦਾ ਡੀ ਵੀ ਆਰ ਉਹ ਚੋਰੀ ਕਰਕੇ ਲੈ ਗਏ।
ਠੀਕ ਹੈ ਜੀ।
ਹਾਂਜੀ।
ਅ, ਜਿਵੇਂ ਕਿ ਤੁਸੀਂ ਦੇਖਿਆ, ਅਸੀਂ ਸਰਕਾਰੀ ਹਾਈ ਸਕੂਲ ਦੇ ਵਿੱਚ ਖੜ੍ਹੇ ਹਾਂ, ਜਿਹੜੇ ਕਿ ਸਮਾਰਟ ਸਕੂਲ ਨੇ। ਸਰਕਾਰ ਨੇ ਇਹ ਸਕੂਲ ਸਮਾਰਟ ਬਣਾ ਦਿੱਤੇ ਹਨ, ਪਰ ਇਹਨਾਂ ਸਕੂਲਾਂ ਦੇ ਵਿੱਚ ਕੋਈ ਚੌਂਕੀਦਾਰ ਨਹੀਂ ਹੈਗਾ ਤੇ ਜਿਹੜੇ ਅਧਿਆਪਕ ਨੇ, ਅਧਿਆਪਕਾਂ ਦੀ ਗਿਣਤੀ ਵੀ ਇੱਥੇ ਜ਼ਿਆਦਾ ਘੱਟ ਆ, ਤੇ ਇੱਥੇ ਕੋਈ ਪ੍ਰਬੰਧ ਨਹੀਂ ਹੈਗਾ, ਕੋਈ ਡੀ ਵੀ ਆਰ ਨਹੀਂ ਹੈਗਾ, ਜਿੱਥੇ ਇਹ ਸਕੂਲ ਦੇ ਅਧਿਆਪਕਾਂ ਨੇ ਇਸ ਚੋਰੀ ਪ੍ਰਤੀ ਅ, ਆਪਣੇ ਮਹਿਕਮੇ ਨੂੰ ਵੀ ਸੂਚਿਤ ਕੀਤਾ ਹੋਵੇ ਵੀ ਸਾਨੂੰ ਜਿਹੜਾ ਡੀ ਵੀ ਆਰ ਇੱਥੇ ਬਣਾ ਲਿਆ ਕੇ ਦਿੱਤਾ ਜਾਵੇ, ਪਰ ਇੱਕ ਸਾਲ ਹੋ ਗਿਆ ਪੂਰਾ, ਪਰ ਸੰਬੰਧਿਤ ਮਹਿਕਮੇ ਨੇ ਇੱਥੇ ਡੀ ਵੀ ਆਰ ਜਿਹੜਾ ਉਹ ਅਜੇ ਤੱਕ ਨਹੀਂ ਦਿੱਤਾ। ਅਗਰ ਡੀ ਵੀ ਆਰ ਇੱਥੇ ਹੁੰਦਾ ਤਾਂ ਜਿਹੜੇ ਉਹ ਚੋਰ ਨੇ ਫੜੇ ਜਾਣੇ ਸੀ। ਮਿਹਰਬਾਨੀ।
ਪਰ ਸਰ।
ਕਿ ਅਸੀਂ ਪਹਿਲਾਂ ਸਕੂਲ ਜੜਤੌਲੀ ਦੇ ਵਿੱਚ ਜਾ ਕੇ ਆਏ ਆ, ਉੱਥੇ ਜਿਹੜੀ ਜਿੰਨੀ ਵੀ ਜਿਹੜੀ ਚੋਰੀ ਹੋਈ ਆ ਉਹ ਅਸੀਂ ਤੁਹਾਨੂੰ ਦਿਖਾਇਆ, ਤੇ ਉੱਥੋਂ ਦੇ ਜਿਹੜੇ ਪ੍ਰਿੰਸੀਪਲ ਸਾਹਿਬਾਨ ਨੇ ਇਹ ਅ, ਥਾਣਾ ਡੇਹਲੋਂ ਦੇ ਵਿੱਚ ਇਸ ਟਾਈਮ ਐਫ ਆਈ ਆਰ ਲਿਖਵਾਉਣ ਆਏ ਹੋਏ ਹਨ। ਆਪਾਂ ਉਹਨਾਂ ਨਾਲ ਗੱਲ ਕਰਾਂਗੇ ਵੀ ਪੁਲਿਸ ਵਾਲੇ ਆ ਕੀ ਕਹਿੰਦੇ ਨੇ, ਪੁਲਿਸ ਵਾਲੇ ਵੀ ਜਿਹੜੀ ਪਿਛਲੀ ਵਾਰੀ ਚੋਰੀ ਹੋਈ ਸੀ ਜਦੋਂ ਪੁਲਿਸ ਦੀ ਭੂਮਿਕਾ ਕਿਹੋ ਜਿਹੀ ਰਹੀ ਹੈ ਤੇ ਜਿਹੜੀ ਹੁਣ ਚੋਰੀ ਹੋਈ ਹੈ ਇਹਦੇ ਬਾਰੇ ਪੁਲਿਸ ਵਾਲਿਆਂ ਨੇ ਤੁਹਾਨੂੰ ਕੀ ਵਿਸ਼ਵਾਸ ਆ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਵੇਂ ਕਿ ਅਸੀਂ ਸੁਣਿਆ ਪਿੰਡ ਦੇ ਬੰਦਿਆਂ ਤੋਂ ਵੀ ਇਹ ਸਕੂਲ ਦੇ ਵਿੱਚ ਲਗਾਤਾਰ ਚਾਰ ਚੋਰੀਆਂ ਹੋ ਚੁੱਕੀਆਂ ਨੇ। ਹਰ ਵਾਰ ਇਹ ਸਕੂਲ ਨੂੰ ਨਿਸ਼ਾਨਾ ਬਣਾਇਆ ਜਾਂਦਾ। ਦੋਨੇ ਸਕੂਲ ਇਕੱਠੇ ਇਕੱਠੇ ਨੇ, ਪ੍ਰਾਇਮਰੀ ਤੇ ਹਾਈ, ਦੋਨਾਂ ਸਕੂਲਾਂ ਦੇ ਵਿੱਚ ਜਿਹੜੇ ਸਮਾਨ ਨੇ ਉਹ ਚੋਰ ਚੱਕ ਕੇ ਲੈ ਜਾਂਦੇ ਨੇ। ਇੱਥੋਂ ਤੱਕ ਸਾਨੂੰ ਇਹ ਪਤਾ ਲੱਗਿਆ ਵੀ ਚੋਰਾਂ ਨੇ ਬੱਚਿਆਂ ਦੇ ਖਿਡੌਣੇ ਤੱਕ ਨਹੀਂ ਛੱਡੇ। ਕੀ ਕੀ ਸਮਾਨ ਲੈ ਕੇ ਗਏ ਨੇ ਚੋਰ?
ਇਸ ਵਾਰ ਤਾਂ ਜੀ ਸਿਰਫ ਐਲ ਈ ਡੀਆਂ ਚੋਰੀ ਹੋਈਆਂ ਨੇ। ਜਿਹੜੀ ਪਿਛਲੇ ਸਾਲ ਇਕੱਤੀ ਮਾਰਚ ਦੋ ਹਜ਼ਾਰ ਤੇਈ ਦੀ ਰਾਤ ਨੂੰ ਚੋਰੀ ਹੋਈ ਸੀ, ਉਹਦੇ ਵਿੱਚ ਸਕੂਲਾਂ ਦੇ ਵਿੱਚੋਂ ਐਲ ਈ ਡੀ ਉਦੋਂ ਵੀ ਚੱਕੀ ਗਈ ਸੀ ਅਤੇ ਸਾਡੇ ਡੀ ਵੀ ਆਰ ਲਾਹ ਕੇ ਲੈ ਗਏ ਸੀ ਅਤੇ ਐਂਪਲੀਫਾਇਰ ਲਾਹ ਕੇ ਲੈ ਗਏ ਸੀ, ਬੱਚਿਆਂ ਦੇ ਛੋਟੇ ਛੋਟੇ ਬੂਟ ਪਏ ਸੀ ਉਹ ਲਾਹ ਕੇ ਲੈ ਗਏ ਸੀ ਅਤੇ ਬੱਚਿਆਂ ਦੇ ਖਿਡੌਣੇ ਅਤੇ ਸਕੂਲ ਦੇ ਪਰਦੇ ਤੱਕ ਲਾਹ ਕੇ ਉਹਦੇ ਵਿੱਚ ਸਮਾਨ ਬੰਨ੍ਹ ਕੇ ਲੈ ਗਏ ਸੀਗੇ ਜੀ।
ਹੁਣ?
ਹੁਣ ਦੋ ਐਲ ਈ ਡੀਆਂ ਸਰਕਾਰੀ ਹਾਈ ਸਕੂਲ ਦੇ ਵਿੱਚੋਂ ਚੋਰੀ ਹੋਈਆਂ ਨੇ ਅਤੇ ਇੱਕ ਐਲ ਈ ਡੀ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚੋਂ ਚੋਰੀ ਹੋਈ ਹੈ।
ਤੇ ਜਿਹੜੇ ਬੱਚਿਆਂ ਦੇ ਖਿਡੌਣੇ ਉਹ ਪਰਦੇ 'ਚ ਬੰਨ੍ਹ ਕੇ ਸਾਰੇ ਖਿਡੌਣੇ ਲੈ ਗਏ ਸੀ।
ਹਾਂਜੀ ਹਾਂਜੀ ਸਾਰੇ ਖਿਡੌਣੇ।
ਤੇ ਜਦੋਂ ਤੁਸੀਂ F I F I R ਇਸ ਥਾਣੇ ਦੇ ਵਿੱਚ ਕਰਵਾਈ ਸੀ
ਹਾਂਜੀ, ਪਿਛਲੇ ਸਾਲ ਅਪ੍ਰੈਲ ਦੇ ਵਿੱਚ ਚੋਰੀ ਹੋਣ ਤੋਂ ਥੋੜ੍ਹੇ ਦਿਨ ਬਾਅਦ ਹੀ ਸਾਡੀ ਐਫ ਆਈ ਆਰ ਦਰਜ ਕਰ ਲਈ ਗਈ ਸੀ।
ਤੇ ਚੋਰ ਫੜ ਲਏ ਸੀ ਫਿਰ?
ਨਹੀਂ ਜੀ, ਕੋਈ ਕਾਰਵਾਈ ਨਹੀਂ ਹੋਈ।
ਕਿੰਨੇ ਚਿਰ ਪਹਿਲਾਂ ਦੀ ਗੱਲ ਆ ਹੁਣ?
ਇਹ ਲ ਇੱਕ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਜੀ।
ਤੇ ਹੁਣ ਫੇਰ ਤੁਹਾਡੇ ਚੋਰੀ ਹੋਈ ਆ, ਹੁਣ ਤੁਸੀਂ ਫੇਰ ਇਸ ਥਾਣੇ ਦੇ ਵਿੱਚ ਆਏ ਹੋ, ਕੀ ਕਹਿੰਦੇ ਤੁਹਾਨੂੰ ਥਾਣੇ ਵਾਲੇ?
ਅੱਜ ਫੇਰ ਸਾਡੀ ਐਫ ਆਈ ਆਰ ਲਿਖ ਕੇ ਲਈ ਗਈ ਆ ਅਤੇ ਕਾਰਵਾਈ ਦਾ ਸਾਨੂੰ ਭਰੋਸਾ ਪਿਛਲੇ ਸਾਲ ਵੀ ਦਵਾਇਆ ਗਿਆ ਸੀ ਅਤੇ ਇਸ ਸਾਲ ਹੁਣ ਵੀ ਅੱਜ ਵੀ ਦਵਾਇਆ ਗਿਆ ਜੀ।
ਪਿਛਲੀ ਵਾਰੀ ਵੀ ਤੁਸੀਂ ਵਿਸ਼ਵਾਸ ਕਰ ਲਿਆ ਸੀ, ਹੁਣ ਵੀ ਵਿਸ਼ਵਾਸ ਕਰ ਲਿਆ।
ਹਾਂਜੀ, ਵਿਸ਼ਵਾਸ ਕਰਨਾ ਪੈਂਦਾ ਜੀ, ਹੁਣ ਅਸੀਂ ਹੋਰ ਕਰ ਵੀ ਕੀ ਸਕਦੇ ਹਾਂ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਕੂਲਾਂ ਦੀ ਸੇਫਟੀ ਦਾ ਪ੍ਰਬੰਧ ਕੀਤਾ ਜਾਵੇ, ਸਕੂਲਾਂ ਦੇ ਵਿੱਚ ਚੌਂਕੀਦਾਰ ਦਿੱਤੇ ਜਾਣ, ਕੈਮਰੇ ਵਧੀਆ ਦਿੱਤੇ ਜਾਣ ਜੀ, ਚਾਲੂ ਹਾਲਤ ਦੇ ਵਿੱਚ ਰਹਿੰਦੇ ਹੋਣ ਅਤੇ ਉਹਨਾਂ ਦੀ ਮੇਨਟੇਨੈਂਸ ਲਈ ਵੀ ਖਰਚਾ ਦਿੱਤਾ ਜਾਵੇ ਤਾਂ ਜੋ ਜੇ ਕੋਈ ਚੋਰੀ ਜਾਂ ਕੋਈ ਹੋਰ ਨੁਕਸਾਨ ਹੋ ਜਾਂਦਾ ਤਾਂ ਉਹਨਾਂ ਨੂੰ ਚਾਲੂ ਰੱਖਿਆ ਜਾ ਸਕੇ।
ਤੁਹਾਡਾ ਸਕੂਲ ਸਮਾਰਟ ਸਕੂਲ ਆ, ਸਕੂਲ ਦੇ ਵਿੱਚ ਇੱਥੋਂ ਤੱਕ ਡੀ ਵੀ ਆਰ ਨਹੀਂ ਹੈਗੇ ਤੇ ਚੌਂਕੀਦਾਰ ਨਹੀਂ ਹੈਗੇ।
ਹਾਂਜੀ, ਕੋਈ ਚੌਂਕੀਦਾਰ ਨਹੀਂ ਦਿੱਤਾ ਗਿਆ ਸਾਡੇ ਸਕੂਲ ਨੂੰ।
ਤੇ ਇੱਕ ਸਾਲ ਪਹਿਲਾਂ ਜਦੋਂ ਡੀ ਵੀ ਆਰ ਗੁੰਮ ਚੋਰ ਲੈ ਗਏ ਸਨ ਤੇ ਤੁਸੀਂ ਉਸ ਤੋਂ ਬਾਅਦ ਮਹਿਕਮੇ ਤੋਂ ਲੈਣ ਦੀ ਕੋਸ਼ਿਸ਼ ਨਹੀਂ ਕੀਤੀ?
ਮਹਿਕਮੇ ਵੱਲ ਜ ਅਸੀਂ ਜੋ ਰਿਪੋਰਟ ਹੁੰਦੀ ਆ ਜੀ, ਐਫ ਆਈ ਆਰ ਮਤਲਬ ਇਹ ਦੇ ਦਿੱਤੀ ਜਾਂਦੀ ਹੈ ਅਤੇ ਉਹਨਾਂ ਦੇ ਧਿਆਨ ਵਿੱਚ ਲਿਆ ਦਿੱਤਾ ਜਾਂਦਾ ਕਿ ਜੋ ਸਮਾਨ ਡਿਪਾਰਟਮੈਂਟ ਨੂੰ ਪਤਾ ਹੁੰਦਾ ਕਿ ਸਕੂਲਾਂ ਦੇ ਵਿੱਚ ਹੈਗਾ ਅਤੇ ਕੀ ਕੀ ਚੋਰੀ ਹੋ ਗਿਆ ਜਾਂ ਕੋਈ ਕਿਸੇ ਵਰਤੋਂ ਦੌਰਾਨ ਖਤਮ ਹੋ ਗਿਆ ਡਿਪਾਰਟਮੈਂਟ।
ਤੇ ਹੁਣ ਤੁਹਾਨੂੰ ਲੱਗਦਾ ਨਹੀਂ ਗਾ ਵੀ ਸਾਲ ਬਾਅਦ ਚੋਰੀ ਹੋਈ, ਹੁਣ ਵੀ ਹੁਣ ਦੇ ਚਾਰਜ ਨੇ ਜਾਂ ਡੀ ਵੀ ਆਰ ਹੀ ਨਹੀਂ ਹੈਗਾ ਤੁਹਾਡੇ ਕੋਲ?
ਹਾਂਜੀ, ਚੋਰੀ ਕਦੇ ਵੀ ਹੋ ਸਕਦੀ ਹੈ ਜੀ। ਹੋਰ ਆਲੇ ਦੁਆਲੇ ਦੇ ਪਿੰਡਾਂ ਦੇ ਸਕੂਲਾਂ ਵਿੱਚ ਵੀ ਚੋਰੀ ਹੁੰਦੀ ਰਹਿੰਦੀ ਹੈ। ਚੋਰਾਂ ਵੱਲੋਂ ਆਮ ਤੌਰ 'ਤੇ ਸਕੂਲਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਕਿਉਂਕਿ ਸਕੂਲਾਂ ਦੇ ਵਿੱਚ ਕੋਈ ਚੌਕੀਦਾਰ ਦਾ ਪ੍ਰਬੰਧ ਨਹੀਂ ਹੈਗਾ ਅਤੇ ਸਕੂਲ ਜ਼ਿਆਦਾਤਰ ਪਿੰਡਾਂ ਤੋਂ ਬਾਹਰ ਹੁੰਦੇ ਨੇ, ਰਾਤ ਨੂੰ ਉੱਥੇ ਕੋਈ ਨਹੀਂ ਹੁੰਦਾ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਸਕੂਲਾਂ ਦੀ ਸੁਰੱਖਿਆ ਦੀ ਮੰਗ ਕਰਦੇ ਹਾਂ ਜੀ। ਸਰਕਾਰ ਇੰਨਾ ਪੈਸਾ ਲਾ ਕੇ ਗਰਾਂਟਾਂ ਦਿੰਦੀ ਆ, ਸਕੂਲਾਂ ਦੇ ਵਿੱਚ ਬਹੁਤ ਸਾਰਾ ਕੀਮਤੀ ਸਮਾਨ ਪਿਆ ਹੁੰਦਾ, ਸਕੂਲ ਦਾ ਰਿਕਾਰਡ ਵੀ ਹੁੰਦਾ, ਉਹਨਾਂ ਦੀ ਸੁਰੱਖਿਆ ਦਾ ਪ੍ਰਬੰਧ ਹੋਣਾ ਚਾਹੀਦਾ ਜੀ।
ਇਹ ਸਨ ਸਰਕਾਰੀ ਪ੍ਰਾਇਮਰੀ ਸਕੂਲ ਜੜਤੌਲੀ ਦੇ ਪ੍ਰਿੰਸੀਪਲ ਲਖਵਿੰਦਰ ਸਿੰਘ ਜੀ, ਜਿਹੜੇ ਕਿ ਅੱਜ ਇੱਥੇ ਡੇਹਲੋਂ ਥਾਣੇ ਦੇ ਵਿੱਚ ਪਹੁੰਚੇ ਹੋਏ ਹਨ। ਇਹਨਾਂ ਨੇ ਦੱਸਿਆ ਵੀ ਪਿਛਲੇ ਸਾਲ ਵੀ ਜਦੋਂ ਸਾਡੇ ਇੱਥੇ ਚੋਰੀ ਹੋਈ ਸੀ, ਜਦੋਂ ਵੀ ਅਸੀਂ ਇੱਥੇ ਐਫ ਆਈ ਆਰ ਦਿੱਤੀ ਸੀ, ਪਰ ਉਸ ਤੋਂ ਬਾਅਦ ਕੋਈ ਵੀ ਚੋਰ ਨਹੀਂ ਫੜਿਆ ਗਿਆ ਸੀ। ਅੱਜ ਵੀ ਅਸੀਂ ਇੱਥੇ ਪਹੁੰਚੇ ਹਾਂ, ਅੱਜ ਵੀ ਸਾਨੂੰ ਉਹੀ ਵਿਸ਼ਵਾਸ ਦਿਵਾਇਆ ਗਿਆ ਬਈ ਜਿਹੜੇ ਚੋਰ ਨੇ ਅਸੀਂ ਉਹ ਜਲਦੀ ਫੜ ਲਵਾਂਗੇ। ਹੁਣ ਦੇਖਣਾ ਇਹ ਆ ਵੀ ਪੁਲਿਸ ਦੀ ਕਾਰਵਾਈ ਕਿੰਨੀ ਕੁ ਅਹਿਮ ਰੋਲ ਨਿਭਾਏਗੀ ਜਾਂ ਨਹੀਂ ਨਿਭਾਏਗੀ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਪਤਾ ਲੱਗੂਗਾ। ਮਿਹਰਬਾਨੀ, thank.